ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਵਿੱਚ ਪਰਾਲੀ ਫੂਕਣ ਦੇ ਮਾਮਲਿਆਂ ਨੂੰ ਹੋਰ ਘਟਾਉਣ ਲਈ ਪਰਾਲੀ ਦੇ ਪ੍ਰਬੰਧਨ ਬਾਰੇ ਕਿਸਾਨਾਂ ਨੂੰ ਜਾਗਰੂਕ ਕਰਨ ਵਾਸਤੇ ਟਿਕਾਊ ਮੁਹਿੰਮ ਚਲਾਉਣ ਦੀ ਵਕਾਲਤ ਕੀਤੀ। ਫਸਲਾਂ ਦੀ ਰਹਿੰਦ ਖੂੰਹਦ ਦੇ ਨਿਬੇੜੇ ਸੰਬੰਧੀ ਤਿਆਰੀਆਂ ਬਾਰੇ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਕਿਸਾਨਾਂ ਨੂੰ ਪ੍ਰਚਾਰ ਮੁਹਿੰਮ ਰਾਹੀਂ ਪਰਾਲੀ ਫੂਕਣ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕੀਤਾ ਜਾਵੇ। ਉਹਨਾਂ ਨੂੰ ਪਰਾਲੀ ਦੇ ਪ੍ਰਬੰਧਨ ਲਈ ਮਸ਼ੀਨਾਂ ਉੱਤੇ ਮਿਲਦੀ ਸਬਸਿਡੀ ਬਾਰੇ ਵੀ ਚੰਗੀ ਤਰ੍ਹਾਂ ਪਤਾ ਹੋਵੇ। ਉਹਨਾਂ ਅੱਗੇ ਕਿਹਾ ਕਿ ਕਿਸਾਨਾਂ ਨੂੰ ਇਹ ਵੀ ਦੱਸਿਆ ਜਾਵੇ ਕਿ ਕਸਟਮ ਹਾਇਰਿੰਗ ਸੈਂਟਰਾਂ ਰਾਹੀਂ ਉਹ ਪਰਾਲੀ ਦੇ ਪ੍ਰਬੰਧਨ ਉੱਪਰ ਆਉਂਦੇ ਖਰਚੇ ਘਟਾ ਸਕਦੇ ਹਨ। ਭਗਵੰਤ ਸਿੰਘ ਮਾਨ ਨੇ ਪੰਚਾਇਤਾਂ ਅਤੇ ਹੋਰ ਸਾਂਝੀਆਂ ਥਾਵਾਂ ਉੱਤੇ ਕਸਟਮ ਹਾਇਰਿੰਗ ਸੈਂਟਰ ਸਥਾਪਿਤ ਕਰਨ ਲਈ ਵੀ ਆਖਿਆ ਹੈ। ਪੰਜਾਬ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਪਿੰਡਾਂ ਵਿੱਚ ਲਗਾਤਾਰ ਸਿਆਸੀ ਅਖਾੜਾ ਭਖਿਆ ਹੋਇਆ ਹੈ। ਇਸੀ ਵਿਚਕਾਰ ਜੈਤੋ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਮੋਲਕ ਸਿੰਘ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਸਿੱਧੀ ਧਮਕੀ ਦਿੰਦੇ ਨਜ਼ਰ ਆ ਰਹੇ ਹਨ। ਹਾਲਾਂਕਿ ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਸ ਵਿੱਚ ਉਹ ਸ਼ਰੇਆਮ ਕਹਿ ਰਹੇ ਹਨ ਕਿ ਕਿਸੇ ਦੇ ਵਿੱਚ ਜੇਕਰ ਹਿੰਮਤ ਹੈ ਤਾਂ ਉਂਗਲ ਵੀ ਕਰਕੇ ਦਿਖਾਵੇ, ਇਹ ਬੰਦਾ ਤੁਹਾਡਾ ਸਰਪੰਚ ਹੈ। ਹਾਲਾਂਕਿ ਜਿਵੇਂ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਸਪਸ਼ਟੀਕਰਨ ਵੀ ਦਿੱਤਾ ਗਿਆ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਇਹ ਵੀਡੀਓ ਉਹਨਾਂ ਦੀ ਹੈ, ਜਿਸ ਵਿੱਚ ਉਹ ਕੋਈ ਧਮਕੀ ਨਹੀਂ ਦੇ ਰਹੇ। ਸਗੋਂ ਉਹਨਾਂ ਨੇ ਇਹ ਦੱਸਿਆ ਕਿ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਦੇ ਵੱਲੋਂ ਆਪਣਾ ਸਰਪੰਚ ਲਿਆਉਣ ਦੇ ਲਈ ਕੋਸ਼ਿਸ਼ ਕੀਤੀਆਂ ਜਾਂਦੀਆਂ ਸਨ ਤਾਂ ਉਸ ਸਮੇਂ ਉਹਨਾਂ ਨੂੰ ਜ਼ਰੂਰੀ ਕਾਗਜ਼ ਨਹੀਂ ਦਿੱਤੇ ਜਾਂਦੇ ਸਨ ਅਤੇ ਨਾ ਹੀ ਉਹਨਾਂ ਨੂੰ ਉਮੀਦਵਾਰ ਖੜ੍ਹਾ ਕਰਨ ਲਈ ਦਿੱਤਾ ਜਾਂਦਾ ਸੀ, ਪਰ ਇਸ ਵਾਰ ਉਹਨਾਂ ਦੀ ਸਰਕਾਰ ਹੈ, ਹਰ ਇੱਕ ਚੋਣ ਬਿਲਕੁਲ ਪਾਰਦਰਸ਼ੀ ਮਾਧਿਅਮ ਦੇ ਨਾਲ ਹੋਵੇਗੀ।
ਜਿਹਨੂੰ ਮੈਂ ਤੁਹਾਨੂੰ, ਕਿਉਂਕਿ ਮੈਨੂੰ ਪਤਾ ਪਿਛਲੀ ਵਾਰੀ ਇੱਥੇ ਕੀ ਕੁਝ ਹੋਇਆ, ਸ਼ਾਇਦ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਬਾਹਾਂ ਤੋਂ ਫੜ ਫੜ ਕੇ ਬਾਹਰ ਕੱਢਦੇ ਰਹੇ ਆ ਪੰਚਾਇਤੀ ਚੋਣਾਂ ਵੇਲੇ। ਤੇ ਮੈਂ ਉਹਨਾਂ ਨੂੰ ਇੱਥੋਂ ਹੀ ਕਹਿਣਾ ਵੀ ਜੇ ਐਤਕੀਂ ਹਿੰਮਤ ਆ ਤਾਂ ਹੱਥ ਵੀ ਲਾ ਕੇ ਵਿਖਾਏ ਕੋਈ ਸਾਡੇ ਬੰਦੇ ਨੂੰ। ਔਰ ਕੈਂਡੀਡੇਟ ਐਲਾਨ ਨਹੀਂ ਕਰਨਾ ਹੈ, ਅਸੀਂ ਸਰਪੰਚ ਹੀ ਐਲਾਨ ਕਰਨਾ ਹੈ। ਸਾਡਾ ਸਰਪੰਚ ਹੈ ਤੇ ਸਰਪੰਚ ਬਣੂਗਾ। ਇਹ ਮੈਂ ਤੁਹਾਨੂੰ ਪੱਕੀ। ਹੁਣ ਤੁਹਾਨੂੰ ਵੀ ਮੈਂ ਸਾਰੇ ਜਣਿਆਂ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਪਰ ਜੇ ਕੋਈ ਬੰਦਾ ਨਹੀਂ ਬਣਦਾ ਤਾਂ ਅਸੀਂ ਬੰਦੇ ਬਣਾਵਾਂਗੇ। ਤੁਹਾਨੂੰ ਜਿਹੜਾ ਬੰਦਾ ਨਹੀਂ ਬਣਦਾ, ਜਿਹੜੇ ਖਰਾਬ ਕਰਦੇ ਆ, ਭਾਈਚਾਰਕ ਸਾਂਝ ਖਰਾਬ ਕਰਦੇ ਆ, ਜੇ ਹਿੰਮਤ ਆ ਤਾਂ ਐਤਕੀਂ ਕਰਕੇ ਵਿਖਾਇਓ ਫਿਰ ਪੁੱਠੇ ਕੰਮ। ਅਸੀਂ ਬਣਾਵਾਂਗੇ ਬੰਦੇ ਕਿਵੇਂ ਬਣਾਈਦੇ ਆ, ਕਿਉਂਕਿ ਸਾਡਾ ਚੇਅਰਮੈਨ ਆ ਸੁਖਜੀਤ, ਆਮ ਘਰ ਦਾ ਮੁੰਡਾ ਆ। ਸਾਡੀ ਟੀਮ ਸਾਰੇ ਨੌਜਵਾਨ ਮੁੰਡੇ ਸ਼ਰੀਫ ਆ, ਇਹਨਾਂ ਦੀ ਸ਼ਰੀਫੀ ਦਾ ਫਾਇਦਾ ਚੱਕਦੇ ਆ। ਇਹਨਾਂ ਨੂੰ ਆਏਂ ਆ ਵੀ ਇਹ ਕਿਹੜਾ ਕੁਛ ਕਰਦੇ ਆ ਜਾਂ ਕਹਿੰਦੇ ਆ।
ਇਹ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਡਰਦੇ ਨੇ ਕਿ ਇਹ ਕਦੋਂ ਮੂਹਰੇ ਆ ਜਾਣ, ਇਹ ਕਦੋਂ ਕੁਝ ਬਣ ਜਾਣ।
ਪੰਜਾਬ ਵਿੱਚ ਇਸ ਵੇਲੇ ਪੰਚਾਇਤੀ ਚੋਣਾਂ ਕਾਰਨ ਹਰ ਪਿੰਡ ਵਿੱਚ ਸਿਆਸੀ ਮਾਹੌਲ ਗਰਮ ਹੈ। ਅਜਿਹੇ ਵਿੱਚ ਡੇਰਾ ਬਾਬਾ ਨਾਨਕ ਇਲਾਕੇ ਵਿੱਚ ਪਿੰਡ ਹਰਦੋਵਾਲ ਕਲਾਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿੱਥੇ ਇਸ ਵਾਰ ਚਰਚਾ ਸਰਬਸੰਮਤੀ ਦੀ ਨਹੀਂ ਸਗੋਂ ਪਿੰਡ ਦੀ ਸਰਬਸੰਮਤੀ ਲਈ ਆਏ 2 ਕਰੋੜ ਰੁਪਏ ਦੇ ਆਫਰ ਦੀ ਹੈ। ਇਸ ਮਾਮਲੇ ਤੇ ਬੋਲਦਿਆਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਨੇ ਵੱਡੇ ਸਵਾਲ ਖੜ੍ਹੇ ਕੀਤੇ ਹਨ। ਉਹਨਾਂ ਕਿਹਾ ਕਿ ਇਹ ਕਰਪਸ਼ਨ ਹੈ, ਇਸ ਲੀਡਰ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਹੈ। ਇਸ ਦੌਰਾਨ ਉਹਨਾਂ ਕਿਹਾ ਕਿ ਦੇਸ਼ ਵਿੱਚ ਬੋਲੀਆਂ ਲਾਉਣ ਦਾ ਰਿਵਾਜ ਨਹੀਂ ਹੈ, ਇਹ ਕੋਈ ਮੰਡੀ ਨਹੀਂ ਜਿੱਥੇ ਬੋਲੀਆਂ ਲਗਾਈਆਂ ਜਾਣ। ਇਹ ਸਿੱਧੇ ਤੌਰ ਤੇ ਓਪਨ ਕਰਪਸ਼ਨ ਹੈ ਅਤੇ ਵਿਜੀਲੈਂਸ ਨੂੰ ਇਸ ਮਾਮਲੇ ਤੇ ਐਕਸ਼ਨ ਲੈਣਾ ਚਾਹੀਦਾ ਹੈ।
ਅੱਜ ਮੈਂ ਆਪਣੇ ਵਾਅਦੇ ਮੁਤਾਬਕ ਕਾਹਨੂੰਵਾਨ ਸਵੇਰ ਦੇ 10:30 ਵਜੇ ਦਾ ਪਹੁੰਚਿਆ। ਕਾਫੀ ਹੱਦ ਤੱਕ ਪ੍ਰਕਿਰਿਆ ਇੱਥੇ ਚੱਲ ਪਈ ਹੈ। ਬੀਡੀਪੀਓ ਸਾਹਿਬ ਇੱਥੇ ਨੇ, ਕੁਝ ਸੈਕਟਰੀ ਹੈ ਨੇ, ਕੁਝ ਗੈਰ ਹਾਜ਼ਰ ਨੇ। ਜਿਹੜੇ ਗੈਰ ਹਾਜ਼ਰ ਨੇ, ਮੈਂ ਅੱਜ ਹੀ ਇਲੈਕਸ਼ਨ ਕਮਿਸ਼ਨ ਨੂੰ ਉਹਨਾਂ ਦੇ ਨਾਂ ਘੱਲਣ। ਬਟ ਉਹਦੇ ਵਿੱਚ ਕੁਝ ਬੀਡੀਪੀਓ ਸਾਹਿਬ ਨੇ ਦੱਸਿਆ ਕਿ ਜੀ ਕੁਝ ਇਹੋ ਜਿਹੇ ਵੀ ਹੈ ਨੇ ਸੈਕਟਰੀ ਜਿਹੜੇ ਹੋ ਸਕਦਾ ਤੁਹਾਨੂੰ ਧਾਰੀਵਾਲ ਮਿਲ ਲੈਣ, ਕਿਉਂਕਿ ਉਹਨਾਂ ਕੋਲ ਕੁਝ ਪਿੰਡ ਇੱਧਰ ਦੇ ਨੇ, ਕੋਈ ਧਾਰੀਵਾਲ। ਉੱਥੇ ਮੈਂ ਚੈੱਕ ਕਰਾਂਗਾ, ਜਿਹੜਾ ਸੈਕਟਰੀ ਅਵੇਲੇਬਲ ਨਹੀਂ ਹੋਏਗਾ ਉਹਦੀ ਬਕਾਇਦਾ ਤੌਰ ਅੱਜ ਹੀ ਕੰਪਲੇਂਟ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਜਾਏਗੀ। ਬਾਕੀ ਸਮੁੱਚੇ ਪੰਜਾਬ ਦੇ ਵਿੱਚ ਮੈਂ ਸਾਰੇ ਸਾਥੀਆਂ ਨੂੰ ਕਹਿਣਾ ਚਾਹੁੰਦਾ ਕਿ ਵਿਜੀਲੈਂਟ ਰਹੋ। ਇੱਕ ਤੇ ਚੁੱਲ੍ਹਾ ਟੈਕਸ ਜਿਹੜਾ ਬੈਂਕ 'ਚ ਵੀ ਤੁਸੀਂ ਐਡਵਾਂਸ ਦੇ ਵਿੱਚ ਜਮ੍ਹਾਂ ਕਰਾ ਸਕਦੇ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ 50 ਰੁਪਏ ਜਿਹੜੇ ਪਿੰਡ ਦਾ ਅਕਾਊਂਟ ਜਿਸ ਬੈਂਕ 'ਚ ਹੈ, ਉੱਥੇ ਤੁਸੀਂ ਪਰਚੀ ਕਟਾ ਲਓ। 7 ਰੁਪਏ ਸਾਲ ਦਾ ਚੁੱਲ੍ਹਾ ਟੈਕਸ ਹੈ, 5 ਸਾਲਾਂ ਦੇ 35 ਬਣੇ। ਤੁਸੀਂ 50 ਰੁਪਏ ਜਮ੍ਹਾਂ ਕਰਾ ਕੇ ਜਿਹੜੀ ਰਸੀਦ ਲੈਣੀ ਬੈਂਕ ਤੋਂ, ਉਹ ਚੁੱਲ੍ਹਾ ਟੈਕਸ ਤੇ ਲੈ ਲਓ। ਤੇ ਜਦੋਂ ਕਾਗਜ਼ ਦੇਣੇ ਨੇ, ਉਹਦੇ ਵਿੱਚ ਇੱਕ ਤੇ ਐਫੀਡੇਵਿਟ ਦਿਓ ਜਿਹੜਾ ਮੈਂ ਦੱਸਿਆ, ਜਿਹਦੇ ਵਿੱਚ ਲਿਖਿਆ ਗਿਆ ਕਿ ਅਸੀਂ ਕਿਸੇ ਵੀ ਸਰਕਾਰ ਦੀ, ਮਿਊਨਿਸਪੈਲਿਟੀ ਦੀ ਜਾਂ ਪੰਚਾਇਤ ਦੀ ਪੈਲੀ ਤੇ ਕਾਬਜ਼ ਨਹੀਂ। ਦੂਜੀ ਗੱਲ ਇਹ, ਨਾ ਮੈਂ ਕਿਸੇ ਮਿਊਨਿਸਪੈਲਿਟੀ ਦਾ ਨਾ ਕਿਸੇ ਪੰਚਾਇਤ ਦਾ ਕੋਈ ਬਕਾਇਆ ਦੇਣਾ। ਇੱਕ ਤੇ ਉਹ ਨੋਟਰੀ ਦਾ 50 ਰੁਪਏ ਦਾ ਕਾਗਜ਼ ਜਿਹੜਾ ਆਨਲਾਈਨ ਮਿਲਦਾ ਹੈ ਤਹਿਸੀਲ ਚੋਂ, ਉਸ ਤੋਂ ਬਾਅਦ ਨੋਟਰੀ ਕੋਲੋਂ ਸਾਈਨ ਕਰਵਾਓ, ਨਾਲ 50 ਰੁਪਏ ਦੀ ਬੈਂਕ ਦੀ ਪਰਚੀ। ਤੇ ਜੇ ਫੇਰ ਵੀ ਕਿਸੇ ਨੂੰ ਆਂਦੀ ਹੈ ਤਾਂ ਤੁਸੀਂ ਹਰ ਗੱਲ ਮੇਰੇ ਸਾਹਮਣੇ ਰੱਖ ਸਕਦੇ ਹੋ। ਬਟ ਮੈਂ ਇਹ ਆਪ ਦੀ ਸਰਕਾਰ ਨੂੰ, ਵਿਸ਼ੇਸ਼ ਤੌਰ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਜੀ, ਤੁਸੀਂ ਖੁਦ ਪੰਜਾਬ ਵਿਧਾਨ ਸਭਾ ਦੇ ਵਿੱਚ ਸਮੁੱਚੇ ਪੰਜਾਬ ਦੇ ਸਾਹਮਣੇ ਲਾਈਵ ਟੀਵੀ ਤੇ ਕਿਹਾ ਸੀ ਕਿ ਅਸੀਂ ਕਿਸੇ ਪੰਚਾਇਤ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਾਂਗੇ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਜਿਹੜੀ ਪਾਰਟੀ ਕਹਿੰਦੀ ਬਦਲਾਵ ਲੈ ਕੇ ਆਵਾਂਗੇ, ਜਿਹੜੀ ਕਹਿੰਦੀ ਸੀ ਅਸੀਂ ਲੋਕਾਂ ਦੀ ਸੇਵਾ ਦੀ ਭਾਵਨਾ ਨਾਲ ਅਸੀਂ ਆ ਰਹੇ ਹਾਂ, ਅੱਜ ਤੁਸੀਂ ਸਹੀ ਮਾਇਨੇ ਦੇ ਵਿੱਚ ਜਮਹੂਰੀਅਤ ਦਾ ਕਤਲ ਕਰਨ ਨੂੰ ਜਾ ਰਹੇ ਹੋ। ਤੁਹਾਡੇ ਜਿੰਨੇ ਐਮਐਲਏ ਜਾਂ ਐਕਸ ਐਮਐਲਏ ਜਾਂ ਹਲਕਾ ਇੰਚਾਰਜ ਨੇ, ਉਹਨਾਂ ਸੈਕਟਰੀਆਂ ਨੂੰ ਤੇ ਬੀਡੀਪੀਓ ਤੇ ਪ੍ਰੈਸ਼ਰ ਬਣਾਇਆ ਕਿ ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਦੇਣਾ। ਕੀ ਇਹ ਤਰੀਕਾ ਹੈ ਇਲੈਕਸ਼ਨਾਂ ਲੜਨ ਦਾ?
ਇਹਨਾਂ ਕਾਰਨਾਂ ਕਾਰਨ ਹੀ ਪਾਰਲੀਮੈਂਟ ਦੇ ਵਿੱਚ ਤੁਸੀਂ 13 ਕਹਿੰਦੇ ਸੀ, 13 ਤੇ 3 ਆਈਆਂ। ਇਸੇ ਗੱਲ ਕਾਰਨ ਹੀ 92 ਸੀਟਾਂ ਤੋਂ 32 ਤੇ ਆ ਗਈ। ਤੇ ਭਗਵੰਤ ਮਾਨ ਨੇ, ਮੈਂ ਤੈਨੂੰ ਓਪਨਲੀ ਦੱਸਣਾ, ਜੇ ਇਹੀ ਕੰਮ ਤੂੰ ਕੀਤਾ, ਤੁਸੀਂ 32 ਤੋਂ ਦੋਹਾਂ ਤੇ ਰਹਿ ਜਾਓ। ਤੇ ਅਫਸਰਾਂ ਨੂੰ ਮੈਂ ਕਹਿਣਾ ਚਾਹਨਾ, ਤੁਸੀਂ ਅਫਸਰ ਰਹਿਣਾ, ਕਿਰਪਾ ਕਰਕੇ ਆਪਣੀ ਡਿਊਟੀ ਕਰੋ। ਇਹ ਆਪ ਦੀ ਸਰਕਾਰ ਲੰਬਾ ਅਰਸਾ ਨਹੀਂ ਚੱਲਣੀ, ਇਹਦੀ ਕੀਮਤ ਅਫਸਰਾਂ ਨੂੰ ਫਿਰ ਅਦਾ ਕਰਨੀ ਪੈਣੀ। ਐਡਮਿਨਿਸਟ੍ਰੇਟਿਵ ਕਾਰਵਾਈ ਤੁਹਾਡੇ ਤੇ ਹੋਏਗੀ, ਤੁਹਾਨੂੰ ਵੱਡੀ ਕੀਮਤ ਇਹਦੀ ਅਦਾ ਕਰਨੀ ਪਏਗੀ। ਮੈਂ ਇਸ ਗੱਲ ਕਾਰਨ ਸਾਰੇ ਹੀ ਅਫਸਰਸ ਨੂੰ ਇਹ ਗੱਲ ਕਹਿਣਾ, ਇਹਨਾਂ ਦੇ ਚੱਕਰ 'ਚ ਨਾ ਪਾਓ, ਕਾਨੂੰਨ ਦੇ ਮੁਤਾਬਕ ਚੱਲੋ, ਗੈਰ ਕਾਨੂੰਨੀ ਕੰਮ ਨਾ ਕਰੋ। ਕਨਸਟੀਟਿਊਸ਼ਨ ਦੇ ਅਧੀਨ ਸਾਰਿਆਂ ਨੂੰ ਇੰਪੋਰਟੈਂਟ ਬਾਡੀ ਜਿਹੜੀ ਹੈ ਪੰਚਾਇਤਾਂ। ਪੰਜਾਬ 70% ਪਿੰਡਾਂ 'ਚ ਵਸਦਾ, 13,000 ਪੰਚਾਇਤ ਹੈ। ਤੁਸੀਂ ਪੰਚਾਇਤਾਂ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰ ਰਹੇ ਤੋ ਇਹ ਕੰਮ ਸਿਆਸੀ ਤੌਰ ਤੇ ਭਗਵੰਤ ਨੂੰ ਬਹੁਤ ਮਹਿੰਗਾ ਪੈਣਾ, ਇਹਦੀ ਸਰਕਾਰ ਨੂੰ ਬਹੁਤ ਮਹਿੰਗਾ ਪੈਣਾ, ਤੇ ਨਾ ਹੀ ਅਸੀਂ ਇਹ ਕਰਨ ਦੇਵਾਂਗੇ। ਤੋ ਇੰਨਾ ਹੀ ਕਹਿੰਦਾ ਹੋਇਆ ਮੈਂ ਹੁਣ ਧਾਰੀਵਾਲ ਬਲਾਕ ਜਾਣਾ। ਬਾਕੀ ਗੱਲ।
ਅਸੀਂ ਸਾਰੇ ਅੱਜ ਦੀ ਜਿਹੜੀ ਮੀਟਿੰਗ ਹੈ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ, ਜਿਹੜੇ ਕਿ ਤੁਸੀਂ ਆਪ ਹੀ ਜਾਣਦੇ ਹੋ ਕੱਲ ਹਸਪਤਾਲ ਚੋਂ ਬਾਹਰ ਆਏ ਹੈ। ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਥੋੜਾ ਰੋਕਿਆ ਵੀ ਸੀ ਕਿ ਅਜੇ ਤੱਕ 2-3 ਦਿਨ ਲਈ ਪੂਰਾ ਹੀ ਆਰਾਮ ਕੀਤਾ ਜਾਵੇ, ਪਰ ਫਿਰ ਵੀ ਜਿਹੜੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਦੇ ਹੋਏ, ਆਪਣੀ ਸਿਹਤ ਦੀ ਪਰਵਾਹ ਨਾ ਕਰਦੇ ਹੋਏ, ਉਹਨਾਂ ਨੇ ਕੱਲ ਵੀ ਮੀਟਿੰਗ ਕੀਤੀ ਇਸੇ ਮਾਮਲੇ 'ਚ, ਕਿਉਂਕਿ ਜਿਹੜੀ ਸਾਡੀ ਫਸਲ ਆ ਰਹੀ ਹੈ ਝੋਨੇ ਦੀ, ਉਸ ਦੇ ਵਿੱਚ, ਔਰ ਅੱਜ ਵੀ ਜਿਹੜੀ ਪਰਾਲੀ ਦੇ ਲਈ, ਪਰਾਲੀ ਦਾ ਜਿਹੜਾ ਫਿਕਰ ਹੈ ਸਾਰਿਆਂ ਨੂੰ ਹੈ, ਪਰ ਅਸੀਂ ਫਿਰ ਵੀ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਹਮੇਸ਼ਾ ਕਿਸਾਨ ਭਰਾਵਾਂ ਨੂੰ ਪ੍ਰੇਰਨ ਦੇ ਲਈ ਸਾਡੇ ਸਾਰੇ ਖੇਤੀਬਾੜੀ ਮਹਿਕਮਾ, ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਨੇ ਡੀਸੀ ਸਾਹਿਬਾਨ ਨੂੰ ਵੀ ਹਦਾਇਤ ਕਰ ਦਿੱਤੀ ਹੈ ਕਿ ਉਹ ਜਾ ਕੇ ਫੀਲਡ ਵਿੱਚ ਕਿਸਾਨ ਭਰਾਵਾਂ ਨਾਲ ਵੀ ਵਿਚਾਰ ਵਟਾਂਦਰਾ ਕਰਨ, ਉਹਨਾਂ ਨੂੰ ਪ੍ਰੇਰਿਤ ਕਰਨ ਔਰ ਸਾਰੇ ਆਪਣੇ ਮੁਲਾਜ਼ਮਾਂ ਨੂੰ ਵੀ ਵੱਧ ਤੋਂ ਵੱਧ ਉਹਨਾਂ ਨਾਲ ਰੂਬਰੂ ਕਰਨ ਕਿ ਅਸੀਂ ਜਿਹੜੀ ਫਸਲ ਵੱਢਣੀ ਹੈ ਉਸ ਤੋਂ ਬਾਅਦ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਜਿਹਦੇ ਨਾਲ ਅਸੀਂ ਆਪਣੀ ਧਰਤੀ ਦਾ ਵੀ ਨੁਕਸਾਨ ਕਰਦੇ ਹਾਂ, ਆਪਣੇ ਇੱਥੇ ਵੀ ਵਾਤਾਵਰਨ ਖਰਾਬ ਹੋ ਜਾਂਦਾ ਹੈ। ਔਰ ਇਹਦਾ ਪ੍ਰਬੰਧ ਬਹੁਤ ਵੱਡਾ, ਅੱਜ 14 ਜਿਹੜੀਆਂ ਲੱਖ ਤੋਂ ਵੱਧ ਜਿਹੜੀ ਮਸ਼ੀਨਰੀ ਹੈ ਉਹ ਪਿੰਡਾਂ ਵਿੱਚ ਛੋਟੀ ਵੱਡੀ ਹੈਪੀ ਸੀਡਰ ਤੋਂ ਲੈ ਕੇ ਤੇ ਹੋਰ ਇੱਥੋਂ ਤੱਕ ਬੇਲਰਾਂ ਤੱਕ ਉਹ ਪੰਜਾਬ ਵਿੱਚ ਆਪਣਾ ਕੰਮ ਕਰ ਰਹੀ ਹੈ। 31,000 ਏਕੜ ਜਿਹੜਾ ਉਹ ਸਾਂਭ ਕੇ ਅੱਡੋ ਅੱਡ ਇੰਡਸਟਰੀ ਨੂੰ ਪੇਡਾ ਦੇ ਰਾਹੀਂ ਪ੍ਰੋਵਾਈਡ ਕਰ ਦੇਣੀ ਹੈ। ਕੁਛ ਰਾਜਸਥਾਨ ਵਾਲੇ ਵੀ ਇਸ ਪਰਾਲੀ ਨੂੰ ਆਪਣੇ ਪਸ਼ੂਆਂ ਦੇ ਲਈ ਚਾਰਨ ਦੇ ਲਈ, ਚਾਰੇ ਲਈ ਉਹ ਚਾਹੁੰਦੇ ਹੁੰਦੇ ਆ। ਅਸੀਂ ਉਹਨਾਂ ਨੂੰ ਵੀ ਵੱਧ ਤੋਂ ਵੱਧ ਇੱਥੋਂ ਪ੍ਰੋਵਾਈਡ ਕਰਾਉਣ ਲਈ ਕਿ ਜਿਹੜੀ ਪਰਾਲੀ ਨੂੰ ਘੱਟ ਤੋਂ ਘੱਟ ਅੱਗ ਲਾਈ ਜਾਵੇ, ਪਰਾਲੀ ਦਾ ਪ੍ਰਦੂਸ਼ਣ ਘੱਟ ਹੋਵੇ। ਇਹਦੇ ਨਾਲ ਅਸੀਂ ਆਪਣਾ ਜਿਹੜੀ ਇੱਥੋਂ ਦੀ ਸਾਰੀ ਪੰਜਾਬ ਦੇ ਵਾਤਾਵਰਨ ਨੂੰ ਵੀ ਸਾਫ਼ ਰੱਖਾਂਗੇ। ਸਾਡੇ ਗੁਰੂਆਂ ਦਾ ਵੱਡਾ ਫਰਮਾਨ ਹੈ ਗੁਰੂ ਨਾਨਕ ਦੇਵ ਜੀ ਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਸੀਂ ਆਪਣੀ ਧਰਤੀ ਨੂੰ ਵੀ ਬਚਾਉਣਾ, ਅਸੀਂ ਪਾਣੀ ਨੂੰ ਵੀ, ਵਾਤਾਵਰਨ ਨੂੰ ਵੀ, ਇਸ ਦੇ ਲਈ ਅਸੀਂ ਸਾਰਿਆਂ ਨੇ ਸਹਿਯੋਗ ਦੇਣਾ। ਤੋ ਜੋ ਸਰਕਾਰ ਦੀ ਬਣਦੀ ਡਿਊਟੀ ਹੈ ਉਸ ਮੁਤਾਬਕ ਅਸੀਂ ਵੱਧ ਤੋਂ ਵੱਧ ਇਸ ਸਾਲ 500 ਕਰੋੜ ਰੁਪਈਆ ਜਿਹੜਾ ਸਬਸਿਡੀ ਜ਼ਿਮੀਂਦਾਰ ਭਰਾਵਾਂ ਨੂੰ, ਜਿਹਦੇ ਵਿੱਚ ਬੇਲਰ, ਵੱਡੇ ਬੇਲਰ, ਛੋਟੀ ਮਸ਼ੀਨਰੀ, ਜਿਹਦੇ ਨਾਲ ਬਹੁਤ ਸਾਰੀ ਪਰਾਲੀ ਸਾਂਭੀ ਜਾਂਦੀ ਹੈ। ਔਰ ਇਹ ਅੱਜ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਸਾਰੇ ਅਫਸਰ ਸਾਹਿਬਾਨ ਨੂੰ ਬੁਲਾ ਕੇ, ਉਹਦੇ ਵਿੱਚ ਮੈਂ ਵੀ ਸੀ, ਇਹ ਹਦਾਇਤ ਕੀਤੀ ਗਈ ਸੀ ਕਿ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਦੇ ਕਿਸਾਨ ਭਰਾਵਾਂ ਨਾਲ ਇੱਥੋਂ ਜਿਹੜੀਆਂ ਸਾਡੀਆਂ, ਕਿਉਂਕਿ ਸੁਪਰੀਮ ਕੋਰਟ ਬਾਰ-ਬਾਰ ਗੱਲਾਂ ਕਰ ਦਿੰਦੀ ਹੈ ਵੀ ਪੰਜਾਬ ਸਰਕਾਰ ਤੇ ਤੁਸੀਂ ਲੋਕ ਇਸ ਨੂੰ ਸੰਭਾਲੋ, ਇਸ ਲਈ ਅਸੀਂ ਸਾਰੇ ਰਲ ਮਿਲ ਕੇ ਇਸ ਨੂੰ ਘੱਟ ਤੋਂ ਘੱਟ ਪਿਛਲੇ ਸਾਲਾਂ ਨਾਲੋਂ ਜਿਹੜੀ 50% ਜਿਹੜੀ ਰੋਕਥਾਮ ਹੋ ਗਈ ਸੀ, ਐਤਕੀ ਅਸੀਂ ਹੋ ਸਕਦਾ 70-72 ਤੱਕ ਵੀ ਜਾ ਵੜੀਏ।
ਐਤਕੀ ਕਿੰਨੀ ਜਲੀਆਂ ਇਸ ਟਾਈਮ ਤੱਕ ਤੇ ਪਿਛਲੇ ਸਾਲ ਕਿੰਨੇ ਚੱਲੀ, ਕੋਈ ਹੈਗੀ ਡਾਟਾ?
ਉਸ ਮੁਤਾਬਕ ਪਿਛਲੇ ਸਾਲ ਨਾਲੋਂ ਘੱਟ ਹੈ, ਪਰ ਇਹ ਵੀ ਇਸ ਨੂੰ ਇੱਕ ਵਾਰ ਤੁਹਾਨੂੰ ਮੈਂ ਦੱਸਦਾ ਕਿ ਇੱਕ ਸ਼ਾਇਦ ਗੁਰਦਾਸਪੁਰ ਵਿੱਚ ਹੀ ਗਏ ਸੀ, ਸੈਟੇਲਾਈਟ ਨੇ ਉਹਦੀ ਦੇਤੀ, ਜਾ ਕੇ ਕੋਈ ਹੋਰ ਥਾਂ ਅੱਗ ਲੱਗੀ ਸੀ, ਖੇਤ ਵਿੱਚ ਲੱਗੀ ਨਹੀਂ ਸੀ ਕੋਈ, ਕਿਸੇ ਨੇ ਸ਼ਾਇਦ ਇੰਡਸਟਰੀ ਦਾ ਧੂੰਆਂ ਸੀ ਜਾਂ ਕੋਈ ਹੋਰ ਸੀ। ਇਸ ਲਈ ਇਹ ਜ਼ਰੂਰੀ ਨਹੀਂ ਹੁੰਦਾ ਵੀ ਕਿਸਾਨ ਨੇ ਲਾਈ ਹੋਈ
ਤੇ ਹੁਣ ਤੱਕ ਕਿੰਨੇ ਜਗ੍ਹਾ ਲੱਗੀ ਹੈ, ਕੁਝ ਹੈ ਜੀ ਡਾਟਾ?
ਜੇਕਰ ਕੋਈ ਕਿਸਾਨ ਆਪਣੀ ਪਰਾਲੀ ਨੂੰ ਅੱਗ ਲਾਉਂਦਾ, ਕੋਈ ਰੈੱਡ ਐਂਟਰੀ ਦਾ ਪ੍ਰਪੋਜ਼ਲ ਰੱਖਿਆ ਜੀ?
ਆ। ਸੁਪਰੀਮ ਕੋਰਟ ਜ਼ੋਰ ਲਾ ਰਿਹਾ, ਪਰ ਅਸੀਂ ਕਿਸਾਨ ਭਰਾਵਾਂ ਨੂੰ ਪ੍ਰੇਰਦੇ ਹਾਂ ਵੀ ਅਸੀਂ ਇਹਨਾਂ ਗੱਲਾਂ 'ਚ ਕਿਉਂ ਪਈਏ, ਅਸੀਂ ਆਪਣਾ ਆਪ ਬਚਾ ਕੇ ਰੱਖੀਏ।
ਕੋਈ ਫਾਈਨੈਂਸ਼ੀਅਲੀ ਮਦਦ ਜਿਹੜਾ ਕਹਿ ਰਹੇ ਸੀਗੇ ਜੀ ਕੁਇੰਟਲ ਦੇ ਹਿਸਾਬ ਨਾਲ ਸਬਸਿਡੀ ਕੋਈ ਉਹਦੇ ਤੇ ਹੈ ਜੀ ਕਦੇ
ਕੋਈ ਸਬਸਿਡੀ ਦੋਗੇ?
ਸੈਂਟਰ ਤੋਂ ਵੀ ਮੰਗਦੇ ਸੀ।
ਪਲਾਨ?
ਅਸੀਂ ਵੇਖੋ, ਅਸੀਂ ਜਿਹੜੇ 500 ਕਰੋੜ ਰੁਪਈਆ ਇਸ ਦੇ ਪ੍ਰਬੰਧਨ, ਅਸੀਂ ਇਹਦੇ ਪ੍ਰਬੰਧਨ ਲਈ ਲਾਇਆ ਗਿਆ, ਜਿਹੜਾ ਉਹ ਸੈਂਟਰ ਤੋਂ ਅਸੀਂ ਪਿਛਲੇ ਵਰਿਆਂ 'ਚ ਵੀ ਮੰਗਦੇ ਹਾਂ, ਪਰ ਉਹ ਦੇਣਾ ਨਹੀਂ ਚਾਹੁੰਦੇ, ਇਕੱਲਾ ਉਹ ਇਹੀ ਦਬਾਅ ਪਾਉਣਾ ਚਾਹੁੰਦੇ ਵੀ ਬੰਦ ਕਰੋ।
ਸਾਹਮਣੇ ਦੇਖੋ ਸਰ, ਸਾਹਮਣੇ।
ਨਹੀਂ, ਸਰਕਾਰ ਮਸ਼ੀਨਰੀ ਉਪਲਬਧ ਕਰਾ ਰਹੀ ਹੈ ਜਾਂ ਫਿਰ ਕਿਸਾਨ ਨੂੰ ਕੋਈ ਉਹਦੇ ਤੇ ਵੱਖਰਾ ਜਿਹੜਾ ਹੈਗਾ ਐਡ ਔਨ ਵੀ ਦੇ
ਪੰਜਾਬ ਸਰਕਾਰ ਆਪਣੇ ਵੱਲੋਂ ਦੇ ਰਹੀ ਹੈ ਕੁਝ? ਆਪਣੇ ਵੱਲੋਂ ਕੁਝ ਦੇਗੀ?
ਫਾਈਨੈਂਸ਼ੀਅਲੀ ਤੌਰ ਤੇ
ਰਹੀ ਹੈ?
ਜਿਸ ਤਰ੍ਹਾਂ ਉਹ 1500 ਰੁਪਏ ਔਰ ਬਾਅਦ ਦੇ ਵਿੱਚ ਫਿਰ 2500 ਰੁਪਏ ਦੀ ਮੰਗ ਕਰਦੇ ਸੀ,
ਕੇਂਦਰ ਸਰਕਾਰ ਨੇ ਕੋਈ ਪ੍ਰਪੋਜ਼ਲ ਭੇਜਿਆ ਸੀ ਕਿ ਜੀ
ਨਹੀਂ,
ਜਾਂ ਇਸ ਤਰ੍ਹਾਂ ਦੀ।
ਪੰਜਾਬ, ਦਿੱਲੀ ਤੇ ਕੇਂਦਰ ਪੈਸੇ ਦੇਣਗੇ?
ਅਸੀਂ ਪੰਜਾਬ ਵੱਲੋਂ ਕਿਹਾ ਸੀ ਵੀ ਤੁਸੀਂ 1500 ਸੈਂਟਰ ਗਵਰਨਮੈਂਟ ਦੇ, 500 ਦਿੱਲੀ ਵਾਲੇ, ਤੇ 500 ਅਸੀਂ ਪੰਜਾਬ ਵਾਲੇ ਦੇ ਸਕਦੇ।
ਸਾਹਮਣੇ ਦੇਖੋ ਸਰ।
ਅਸੀਂ ਪੰਜਾਬ ਵਾਲੇ ਦੇ
ਖੁੱਡੀਆਂ ਸਾਹਿਬ, ਸਰ ਐਨਜੀਟੀ ਦੇ ਮੈਂਬਰਸ ਨੇ ਇੱਕ ਤੇ ਕਿਸਾਨ ਵੀ ਕਹਿੰਦੇ ਨੇ ਕਿ ਦਿੱਲੀ ਦਾ ਜਿਹੜਾ ਪੋਲਿਊਸ਼ਨ ਹੈ, ਉਸ ਦੇ ਵਾਸਤੇ ਪੰਜਾਬ ਦੇ ਕਿਸਾਨਾਂ ਨੂੰ ਬਲੇਮ ਕਰਨਾ ਜਿਹੜਾ ਉਹ ਗਲਤ ਹੈ ਤੇ ਕੋਈ ਸਟੱਡੀ ਨਹੀਂ ਹੈ ਕਹਿੰਦੇ।
ਸਕਦੇ। ਇਹ ਆਪਾਂ ਸਾਰੇ ਜਾਣਦੇ ਆ, ਜਿਹੜੀ ਵੱਖੋ ਵੱਖਰੀ ਜਿਹੜਾ ਪੋਲੂਸ਼ਨ ਆ ਉਹ 75% ਆ, ਐਨਜੀਟੀ ਨੇ ਦੱਸਿਆ, ਤੇ 25% ਖੇਤੀ ਦਾ ਆਉਂਦਾ। ਪਰ ਉਹ ਇਲਜ਼ਾਮ ਇਕੱਲੇ ਪੰਜਾਬ ਨੂੰ ਇਹਨਾਂ ਦਿਨਾਂ 'ਚ ਕਰਨਾ ਪਤਾ ਨਹੀਂ ਕੀ ਸੋਚ ਹੈ ਇਹ ਕੋਈ।
ਹਰਿਆਣੇ 'ਚ ਵੀ ਅੱਗ ਲੱਗ ਰਹੀ ਹੈ।
ਹੋਰ ਥਾਵਾਂ ਤੇ ਵੀ ਹੁੰਦੀ ਹੈ, ਪਰ ਪੰਜਾਬ ਦਾ ਧੂੰਆਂ ਕਈ ਵਿਚਾਲਾ ਛੱਡ ਕੇ ਕਿਵੇਂ ਜਾਂਦਾ, ਉਹ ਜ਼ਿਆਦਾ ਇਸ ਗੱਲ ਤੇ ਪਤਾ ਨਹੀਂ ਕਿਉਂ ਰਹਿੰਦੇ।
ਸਰ, ਆੜਤੀਆਂ ਨੂੰ ਲੈ ਕੇ ਵੀ ਕੋਈ ਗੱਲ ਹੋਈ ਹੈ ਜਿਹੜੀ ਕੱਲ ਨੂੰ ਉਹਨਾਂ ਨੇ ਕਿਹਾ ਹੈ ਕਿ
ਆੜ੍ਹਤੀ ਹੜਤਾਲ ਦੇ ਨੇ।
ਕੱਲ ਤੋਂ ਜਿਹੜੀ ਫਸਲ ਵਿਕਣੀ ਸ਼ੁਰੂ ਹੋਊਗੀ।
ਆੜਤੀਆਂ ਨੇ ਜਿਹੜਾ ਕਿਹਾ ਸੀ, ਕੋਈ ਗੱਲਬਾਤ
ਨਹੀਂ, ਆੜ੍ਹਤੀਏ ਦੀ ਹੜਤਾਲ ਕਿੱਦਾਂ ਦੀ ਦੇਖਦੇ ਹੋ?
ਮੈਂ ਤੁਹਾਨੂੰ ਜਿਹੜੀ ਆਪਣੀ ਗੱਲ ਕਰਤੀ ਵੀ ਕੱਲ ਨੂੰ ਅਸੀਂ ਫਸਲ ਖਰੀਦਣੀ ਸ਼ੁਰੂ ਕਰਾਂਗੇ।
ਠੀਕ ਹੈ।
ਬਾ ਬਹੁਤ ਆਈ ਬਹੁਤ ਸਰ, ਇੱਕ ਹਿੰਦੀ ਚ ਸਰ, ਸਰ, ਸਰ ਅੰਕਲ ਕਿਸੇ ਨਾਲ।
ਇਹ ਅੱਜ ਜਿਹੜੀ ਗੱਲ ਹੈ ਨਾ, ਉਸ ਦੀ ਗੱਲ ਕਰੋ।
ਵਾਹ ਵਾਹ, ਠੀਕ ਹੈ।
ਉਹ ਸਰ।
ਉਹ ਯਾਰ ਆ ਫੜ ਲੈ ਆਪਣਾ।
ਆ ਫੜ ਲੈ ਹੁਣ।